ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਸ਼ਿਵਾਲਿਕ ਸਰਿਆ ਵਾਲੀ ਜਿਹੜੀ ਸ਼ਾਪ ਹੈ ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਨੇ ਰਾਤ ਦੇ ਸਮੇਂ 9-10 ਵਜੇ ਦੇ ਅਰਾਊਂਡ ਜਿਹੜੀ ਸ਼ਾਪ ਸੀਗੀ ਉਹਦੇ ਸ਼ਟਰ ਦੇ ਉੱਤੇ ਆ ਕੇ ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ ਉਸ ਦੀ ਇੱਕ ਵੀਡੀਓ ਬਣਾਈ ਗਈ ਬੋਸ਼ਿਆ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਕ ਸੀਗਾ ਉਹਨੂੰ ਉਹ ਵੀਡੀਓ ਸੈਂਡ ਕਰਕੇ ਉਤੋਂ ਫਰੋਤੀ ਮੰਗੀ ਗਈ। ਜ਼ਿਕਰਯੋਗ ਹੈ ਕਿ ਜਿਹੜਾ ਮੁਦਈ ਹੈ ਉਹਦੇ ਕੋਲੋਂ ਡੋਨੀਬਲ ਤੇ ਇਹ ਅਮਰ ਖਬੇ ਰਾਜਪੂਤਾ ਜਿਹੜਾ ਦੋ ਦੋਸ਼ੀ ਨੇ ਜਿਹੜੇ ਬਾਹਰਲੇ ਮੁਲਕ ਵਿੱਚ ਬੈਠੇ ਹੋਏ ਨੇ ਇਹਨਾਂ ਵੱਲੋਂ ਆਪਣੇ ਗੁਰਗਿਆਂ ਰਾਹੀਂ ਉੱਥੇ ਫਾਇਰਿੰਗ ਕਰਾਈ ਗਈ ਸੀ ਤੇ ਉਹਨਾਂ ਕੋਲੋਂ ਫਰੋਤੀ ਮੰਗੀ ਗਈ ਸੀ ਇਸ ਦੇ ਉੱਤੇ ਪਹਿਲਾਂ ਮੁਕੱਦਮਾ ਵੀ ਉਹਨਾਂ 'ਤੇ ਦਰਜ ਹੈ 134 ਨੰਬਰ ਮੁਕੱਦਮਾ ਸੀਗਾ 27 2025 ਦਾ ਥਾਣਾ ਸਿਟੀ ਦੇ ਵਿੱਚ ਅਦਤ ਸੀਗਾ ਉਸ ਤੋਂ ਬਾਅਦ ਉਹਨਾਂ ਨੇ ਇਹ ਫਾਇਰਿੰਗ ਇਨਸੀਡੈਂਟ ਕਰਵਾਇਆ ਉਹਦੀ ਵੀਡੀਓ ਬਣਾਈ ਤੇ ਫਿਰ ਤੋਂ ਉਹਨਾਂ ਨੂੰ ਜਿਹੜੀ ਇਹ ਧਮਕੀ ਭਰੀ ਕਾਲ ਕੀਤੀ ਜਿਹਦੇ ਉੱਤੇ ਮਕਦਮਾ ਨੰਬਰ 255 ਜਿਹੜਾ 26/8 ਨੂੰ ਇਹ ਥਾਣਾ ਸਿਵਲ ਲਾਈਨ ਵਿੱਚ ਰਜਿਸਟਰ ਕੀਤਾ ਗਿਆ ਇਹਦੀ ਇਸ ਮਕਦਮੇ ਨੂੰ ਪ੍ਰੈਸ ਕਰਨ ਵਾਸਤੇ ਸਾਡੀ ਸੀਆਈਏ ਦੀਆਂ ਟੀਮਸ ਸਾਡੀਆਂ ਜਿਹੜੀਆਂ ਡੀਐਸਪੀ ਸਬਡਿਵੀਜ਼ਨ ਸਿਟੀ ਸੰਜੀਤ ਜੀ ਹੋਣ ਉਹਨਾਂ ਦੀਆਂ ਟੀਮਸ ਇਹ ਸਾਰੀਆਂ ਇਕਜੁੱਟ ਹੋ ਗਈਆਂ ਕਿ ਦੱਸਣੀ ਉਹ ਗੱਲ ਇਹ ਹੈ ਕਿ 48 ਘੰਟੇ ਦੇ ਵਿੱਚ ਹੀ ਅਸੀਂ ਜਿਹੜੇ ਇਹਦੇ ਦੋ ਦੋਸ਼ੀ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਤੇ ਉਸ ਤੋਂ ਬਾਅਦ ਉਹ ਇਹ ਦੋਸ਼ੀ ਜਿਹੜੇ ਨੇ ਦੋਨੋਂ ਅਰੈਸਟ ਕਰ ਲਏ ਗਏ ਨੇ ਇਹ ਦੋਸ਼ੀਆਂ ਦੇ ਨਾਮ ਜਸਵੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦਾਲਮ ਹੈ ਤੇ ਦੂਸਰੇ ਦਾ ਨਾਮ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਦਵਿੰਦਰ ਸਿੰਘ ਜੋ ਇਹ ਵੀ ਦਾਲਮ ਦਾ ਰਹਿਣ ਵਾਲਾ ਇਹ ਦੋਨੋਂ ਦੋਸ਼ੀ ਅਰੈਸਟ ਕਰ ਲਏ ਗਏ ਨੇ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਤੋਂ ਜਿਹੜਾ ਬਾਈਕ ਹੈ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ ਉਹ ਰਿਕਵਰ ਕਰ ਲਿਆ ਗਿਆ ਜਿਹੜਾ ਇਹਨਾਂ ਦਾ ਵੈਪਨ ਹੈ ਉਹ ਇਹਨਾਂ ਨੇ ਅੱਗੇ ਆਪਣੇ ਸਾਥੀਆਂ ਨੂੰ ਦੇ ਦਿੱਤਾ ਸੀਗਾ ਉਹ ਇਹ ਰਿਕਵਰ ਕਰਨਾ ਬਾਕੀ ਹੈ ਦੱਸਣੀ ਉਹ ਗੱਲ ਇਹ ਹੈ ਕਿ ਇਹ ਦੋਨੋਂ ਵਿਅਕਤੀ ਜਿਹੜੇ ਨੇ ਅਮਰ ਖੱਬੇ ਰਾਜਪੂਤਾ ਤੇ ਡੋਨੀ ਬਲ ਦੇ ਕਹਿਣ ਦੇ ਉੱਤੇ ਇਹਨਾਂ ਨੇ ਉੱਥੇ ਫਾਇਰਿੰਗ ਇਨਸੀਡੈਂਟ ਕੀਤੇ ਸੀਗੇ ਤੇ ਬਟਾਲਾ ਪੁਲਿਸ ਨੇ ਬੜੀ ਮੁਸਤੱਦੀ ਦੇ ਨਾਲ ਇਹ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਇਸ ਸਬੰਧੀ ਜਿਹੜੀ ਇਹਨਾਂ ਨੇ ਵੀਡੀਓ ਕਲਿੱਪ ਜਿਹੜੀ ਉਸ ਮਦਈ ਨੂੰ ਭੇਜ ਕੇ ਡਰਾਇਆ ਧਮਕਾਇਆ ਸੀਗਾ ਉਹ ਅਸੀਂ ਤੁਹਾਨੂੰ ਸ਼ੇਅਰ ਕਰਦੇ ਹਾਂ ਕਿ ਉਹ ਇਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਸੀ ਜ਼ਿਕਰ ਇਹ ਹੋ ਗਏ ਹੈ ਕਿ ਇਹ ਜਿਹੜੇ ਦੋਨੋਂ ਦੋ ਇਦੇ ਵਿੱਚ ਉਹ ਜਸਵਿੰਦਰ ਸਿੰਘ ਜਿਹੜੀ ਉਮਰ 50 ਸਾਲ ਹੈ ਉਹਦੇ ਉੱਤੇ 6 ਮੁਕਦਮੇ ਆਲਰੇਡੀ ਦਰਜ ਨੇ 5 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਜੋ ਕਿ ਬਟਾਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਰਜਿਸਟਰ ਨੇ ਤੇ ਇੱਕ ਕੇ ਦੇ ਉੱਤੇ 스내ਚਿੰਗ ਦਾ ਪਹਿਲਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਸੰਦੀਪ ਸਿੰਘ ਹੈ ਉਹਦੇ ਉੱਤੇ ਵੀ ਆਰਮਜ਼ ਐਕਟ ਦਾ ਮੁਕਦਮਾ ਦਰਜ ਹੈ ਐਸਐਸਓਸੀ ਅੰਮ੍ਰਿਤਸਰ ਸੋ ਹੈਬਿਚੁਅਲ ਆਫ ਐਂਡਰਸ ਸੀਗੇ ਇਹਨਾਂ ਦੋਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦਾ ਰਿਮਾਂਡ ਵਧਾ ਦਿੱਤੇ ਜਿਹੜਾ ਅ ਇਹਨਾਂ ਦਾ ਵੈਪਨ ਯੂਜ਼ਡ ਹੈ ਉਹ ਰਿਕਵਰ ਕਰਾਂਗੇ ਤੇ ਨਾਲ ਜਿਹੜੀ ਫਾਈਨੈਂਸ਼ੀਅਲ ट्रांजੈਕਸ਼ਨ ਹੋਈ ਹੈ ਜਿਹੜੇ ਕਰਕੇ ਇਹਨਾਂ ਨੇ ਜਿਹੜਾ ਕ੍ਰਾਈਮ ਕੀਤਾ ਸੀਗਾ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਇਹ ਜਿਹੜੇ ਹਥਿਆਰ ਹੈ ਉਹੀ ਦਸਨ ਵਾਲੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਇਹਨਾਂ ਦੇ ਹੈਂਡਲਰਸ ਨੇ ਉਹ ਇਹਨਾਂ ਨੂੰ ਆਪਣੇ ਸਾਥੀਆਂ ਦੇ ਰਾਹੀਂ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਨੇ ਫਿਰ ਇਹ ਵੈਪਨ ਯੂਜ਼ ਕਰਦੇ ਨੇ ਤੇ ਅੱਗੇ ਆਪਣੇ ਸਾਥੀਆਂ ਤੱਕ ਪਹੁੰਚਾ ਦਿੰਦੇ ਨੇ ਸੋ ਉਹ ਜਿਹੜਾ ਪ੍ਰੋਸੈਸ ਹੈ ਉਹਨੂੰ ਅਸੀਂ ਰਿਮਾਂਡ ਦੇ ਤਹਿਤ ਇਹਨੂੰ ਐਕਸਪਲੋਰ ਕਰ ਰਹੇ ਹਾਂ ਫਰੋਤੀ ਇਹਨਾਂ ਕੋਲੋਂ ਜੀ 50 ਲੱਖ ਦੀ ਇਹਨਾਂ ਨੇ ਡਿਮਾਰਡ ਕੀਤੀ ਸੀਗੀ 6 ਮਹੀਨਾ ਪਹਿਲਾਂ ਜਦੋਂ ਕਾਲ ਆਈ ਸੀ ਉਦੋਂ ਪਰਚਾ ਵੀ ਰਜਿਸਟਰ ਸੀਗਾ ਤੇ 1 ਮਹੀਨੇ ਬਾਅਦ ਇਹਨਾਂ ਨੇ ਉਹਦਾ ਤੇ ਫਾਇਰਿੰਗ ਕਰਵਾਈ। ਸਰ ਡੋਨੀ ਬੱਲ ਵਾਸਤੇ ਕੰਮ ਕਰਦੇ ਜਾਂ ਪੈਸੇ ਵਾਸਤੇ ਕਿਸੇ ਵਾਸਤੇ ਕੰਮ ਕਰਦੇ? ਨਹੀਂ ਜੋ ਹਜੇ ਤੱਕ ਪ੍ਰਾਇਮਰੀ ਪ੍ਰਾਇਮਰ ਫਸਾਈ ਆਇਆ ਕਿ ਇਹ ਡੋਨੀ ਬੱਲ ਤੇ ਅਮਰ ਖੱਬੇ ਰਾਜਪੂਤਾ ਜਿਹੜਾ ਉਹਨਾਂ ਦੇ ਗੁਰਗੇ ਸੀਗੇ ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਕੀਤਾ ਤੇ ਪੈਸੇ ਵਾਸਤੇ ਇਹ ਸਾਰਾ ਕੰਮ ਲੇਕਿਨ ਉਹਨਾਂ ਵਾਸਤੇ ਦੋਨਾਂ ਵਾਸਤੇ ਕੀਤਾ।